ਸ਼ਹੀਦ ਭਗਤ ਸਿਆਂ ਉੱਠ, ਤੂੰ ਤਾਂ ਇਹ ਸੋਚ ਕੇ ਆਜ਼ਾਦੀ ਦਵਾ ਗਿਆ ਕਿ ਕਿਤੇ ਦੇਸ਼ ਸਾਡਾ ਆਜ਼ਾਦ ਹੋ ਗਿਆ। ਹੁਣ ਫਿਰ ਤੋਂ ਆ ਭਗਤ ਸਿੰਘ, ਹੁਣ ਫਿਰ ਤੋਂ ਆ। ਫਿਰ ਇਹ ਜਿਹੜਾ ਦੇਸ਼ ਆ ਉਹ ਗੁਲਾਮ ਹੋ ਚੁੱਕਿਆ। ਤੁਸੀਂ ਤਾਂ ਰੱਸੇ ਚੁੰਮ ਲਿਆ, ਤੁਸੀਂ ਤਾਂ ਰੱਸੇ ਚੁੰਮ ਲਏ, ਕਿਤੇ ਰੱਸੇ ਚੁੰਮ ਕੇ ਤੁਸੀਂ ਆਖਿਆ ਬਸ ਅੰਗਰੇਜ਼ ਜਾਂਦੇ ਰਹੇ ਤੇ ਹੁਣ ਸਾਡੇ ਦੇਸ਼ ਨੂੰ ਕੋਈ ਖਤਰਾ ਨਹੀਂ। ਪਰ ਸ਼ਹੀਦ ਭਗਤ ਸਿਆਂ ਉੱਠ, ਵੇਖ ਜਿਨ੍ਹਾਂ ਦੇ ਹੱਥ ਦੇ ਵਿੱਚ ਇਹ ਦੇਸ਼ ਆ, ਜਿਨ੍ਹਾਂ ਦੇ ਹੱਥ ਦੇ ਵਿੱਚ ਇਹ ਪੰਜਾਬ ਆ, ਇਹ ਕੰਮ ਉਹੀ ਹੋਈ ਜਾਂਦੇ ਆ ਜਿਵੇਂ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਹੁੰਦੇ ਸੀ। ਜਿਵੇਂ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਜਿਵੇਂ ਧੀਆਂ ਭੈਣਾਂ ਦੇ ਨਾਲ ਜੋ ਕੁਝ ਪਹਿਲਾਂ ਹੁੰਦਾ ਸੀ ਤੇ ਜਿਵੇਂ ਅੱਗੇ ਅੰਗਰੇਜ਼ਾਂ ਦੀਆਂ ਧੀਆਂ ਭੈਣਾਂ ਦੀਆਂ ਤਾਂ ਇੱਜ਼ਤਾਂ ਹੁੰਦੀਆਂ ਸੀ, ਅੰਗਰੇਜ਼ਾਂ ਦੇ ਜਿਹੜੇ ਨਾਲ ਰਹਿੰਦੇ ਸੀ ਉਹਨਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਹੁੰਦੀਆਂ ਸੀ ਤੇ ਉਹਨਾਂ ਵੱਲ ਕੋਈ ਅੱਖ ਭਰ ਕੇ ਨਹੀਂ ਵੇਂਹਦਾ ਸੀ। ਅੱਜ ਉਸੇ ਤਰ੍ਹਾਂ ਜਿਹੜੇ ਮੰਤਰੀਆਂ ਦੇ ਨਾਲ ਰਹਿੰਦੇ ਆ, ਜਿਹੜੇ ਮੰਤਰੀ ਆ, ਉਹਨਾਂ ਦੇ ਵੱਲ ਤਾਂ ਕੋਈ ਨਜ਼ਰ ਮਾਰ ਕੇ ਨਹੀਂ ਵੇਂਹਦਾ। ਉਹ ਸਾਰੇ ਦੇਸ਼ ਦੇ ਲੋਕ, ਇਹ ਪੰਜਾਬ ਦੇ ਲੋਕ ਲੀਡਰਾਂ ਦੇ ਪਰਿਵਾਰ ਨੂੰ ਆਪਦਾ ਪਰਿਵਾਰ ਸਮਝਦੇ ਆ, ਧੀਆਂ ਭੈਣਾਂ ਆਪਦੀਆਂ ਸਮਝਦੇ ਆ। ਇਸ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਇਸ ਦੇਸ਼ ਦੇ ਮੰਤਰੀ ਆ, ਜਿਹੜੇ ਇਹਨਾਂ ਮੰਤਰੀਆਂ ਦੇ ਨਾਲ ਰਹਿੰਦੇ ਆ, ਜਿਹੜੇ ਉਹਨਾਂ ਦੇ ਪਰਿਵਾਰ ਆ, ਇਹ ਪੰਜਾਬ ਦੇ ਲੋਕ, ਇਹ ਦੇਸ਼ ਦੇ ਲੋਕ ਉਹਨਾਂ ਦੇ ਪਰਿਵਾਰ ਦੀ ਵੀ ਇੱਜ਼ਤ ਕਰਦੇ ਆ, ਉਹਨਾਂ ਦੀ ਧੀ ਨੂੰ ਧੀ ਕਹਿੰਦੇ ਆ, ਭੈਣ ਨੂੰ ਭੈਣ ਕਹਿੰਦੇ ਆ। ਪਰ ਜਿਵੇਂ ਅੰਗਰੇਜ਼ਾਂ ਦੇ ਰਾਜ ਵੇਲੇ ਸਾਡੇ ਜਿਹੜੇ ਆਮ ਲੋਕ ਹੁੰਦੇ ਸੀ, ਉਹਨਾਂ ਦੀਆਂ ਧੀਆਂ ਭੈਣਾਂ ਨਾਲ ਜੋ ਕੁਝ ਮਰਜ਼ੀ ਹੋ ਜਾਂਦਾ, ਪਰ ਉਹਨਾਂ ਤੇ ਕਦੇ ਕਾਰਵਾਈਆਂ ਨਹੀਂ ਹੁੰਦੀਆਂ ਸੀ। ਜਿਹੜੇ ਇਹ ਦਰਿੰਦਗੀਆਂ ਫੈਲਾਉਂਦੇ ਸੀ ਉਹਨਾਂ ਤੇ ਕਾਰਵਾਈਆਂ ਨਹੀਂ ਹੁੰਦੀਆਂ ਸੀ। ਜਿਹੜੇ ਕੋਈ ਮਸਲੇ ਚੱਕਦੇ ਸੀ ਕਿ ਹਾਂ ਭਾਈ ਅੰਗਰੇਜ਼ਾਂ ਦੇ ਬੰਦਿਆਂ ਨੂੰ ਸਜ਼ਾ ਕਿਉਂ ਨਹੀਂ ਮਿਲ ਰਹੀ, ਕਿਉਂ ਨਹੀਂ ਅੰਦਰ ਜਾ ਰਹੇ, ਕਿਹੜੀ ਗੱਲੋਂ ਉਹਨਾਂ ਨੂੰ ਬਚਾਇਆ ਜਾ ਰਿਹਾ, ਉਸੇ ਤਰ੍ਹਾਂ ਅੱਜ ਵੀ ਉਹਨਾਂ ਨੂੰ ਜਿਵੇਂ ਫਾਂਸੀਆਂ ਲੱਗ ਜਾਂਦੀਆਂ ਸੀ, ਉਹਨਾਂ ਤੇ ਕਾਰਵਾਈਆਂ ਹੋ ਜਾਂਦੀਆਂ ਸੀ, ਉਸੇ ਤਰ੍ਹਾਂ ਅੱਜ ਪੰਜਾਬ ਦੇ ਉਹਨਾਂ ਲੋਕਾਂ ਤੇ ਕਾਰਵਾਈਆਂ ਹੋ ਜਾਂਦੀਆਂ ਜਿਹੜੇ ਠੱਗੀਆਂ ਰੋਕਦੇ ਆ, ਜਿਹੜੇ ਚੋਰੀਆਂ ਰੋਕਦੇ ਆ, ਜਿਹੜੇ ਨਸ਼ਿਆਂ ਤੋਂ ਰੋਕਦੇ ਆ, ਜਿਹੜੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਣ ਤੋਂ ਰੋਕਦੇ ਆ। ਉਲਟਾ ਉਹਨਾਂ ਤੇ ਕਾਰਵਾਈਆਂ ਹੋ ਜਾਂਦੀਆਂ, ਪਰ ਉਹਨਾਂ ਤੇ ਕਾਰਵਾਈਆਂ ਨਹੀਂ ਹੁੰਦੀਆਂ। ਜਿਹੜੇ ਦੋਸ਼ੀ ਆ, ਦੋਸ਼ੀ ਮੁੱਛਾਂ ਮਰੋੜ ਕੇ ਘੁੰਮਦੇ ਆ, ਦੋਸ਼ੀ ਥਾਪੀਆਂ ਮਾਰ ਕੇ ਘੁੰਮਦੇ ਆ, ਦੋਸ਼ੀ ਹਿੱਕਾਂ ਥਾਪੜ ਕੇ ਘੁੰਮਦੇ ਆ, ਪਰ ਦੋਸ਼ੀਆਂ ਨੂੰ ਕੋਈ ਨਹੀਂ ਪੁੱਛਦਾ। ਦੋਸ਼ੀਆਂ ਦੇ ਨਾਲ ਜਿਹੜੀ ਵਾੜ ਆ ਉਹ ਘੁੰਮਦੀ ਆ। ਵਾੜ ਕਿਹਨੂੰ ਕਹਿ ਰਿਹਾ? ਮੈਂ ਪ੍ਰਸ਼ਾਸਨ ਨੂੰ ਕਹਿ ਰਿਹਾ। ਜਿਹੜਾ ਪ੍ਰਸ਼ਾਸਨ ਉਹਨਾਂ ਦੇ ਨਾਲ ਤੁਰਿਆ ਫਿਰਦਾ ਹੁੰਦਾ, ਉਹਨਾਂ ਤੇ ਕਾਰਵਾਈਆਂ ਭਲਾ ਵੀ ਪਰਚੇ ਹੋਣ, ਪਰ ਉਹਨਾਂ ਤੇ ਕੋਈ ਉਂਗਲ ਚੱਕਣ ਵਾਸਤੇ ਸੋਚਦਾ ਵੀ ਨਹੀਂ। ਉੱਠ ਸ਼ਹੀਦ ਭਗਤ ਸਿਆਂ, ਇਹ ਦੇਸ਼ ਦੇ ਲੋਕਾਂ ਦੀਆਂ ਚੀਕਾਂ ਸੁਣ ਲਾ। ਜਿਵੇਂ ਅੰਗਰੇਜ਼ਾਂ ਵੇਲੇ ਚੀਕਾਂ ਪੈਂਦੀਆਂ ਸੀ, ਉਸੇ ਤਰ੍ਹਾਂ ਚੀਕਾਂ ਅੱਜ ਪੈ ਰਹੀਆਂ। ਤੇਰਾ ਨਾਮ ਸਿਰਫ ਵੋਟਾਂ ਲੈਣ ਵਾਸਤੇ ਵਰਤਿਆ ਜਾਂਦਾ। ਸ਼ਹੀਦ ਭਗਤ ਸਿਆਂ, ਤੇਰਾ ਨਾਮ ਆ ਉਹ ਵੋਟਾਂ ਲੈਣ ਵਾਸਤੇ ਵਰਤਿਆ ਜਾਂਦਾ। ਤੇਰਾ ਜਿਹੜਾ ਨਾਮ ਉਸ ਦਿਨ ਹੀ ਯਾਦ ਕੀਤਾ ਜਾਂਦਾ ਜਿਸ ਦਿਨ ਕਿਸੇ ਮੰਤਰੀ ਨੇ ਭਾਸ਼ਣ ਦੇਣਾ ਹੋਵੇ। ਤੇਰੇ ਨਾਮ ਨੂੰ ਉਹਦੇ ਯਾਦ ਕੀਤਾ ਜਾਂਦਾ ਜਿਸ ਦਿਨ ਕਿਸੇ ਮੰਤਰੀ ਨੇ ਕੋਈ ਡਰਾਮਾ ਕਰਨਾ ਹੋਵੇ। ਤੇਰੇ ਪਿੰਡ ਦੇ ਵਿੱਚ ਉਹਦੇ ਹੀ ਗੇੜਾ ਮਾਰਿਆ ਜਾਂਦਾ ਜਿੱਦੇ ਕਿਸੇ ਮੰਤਰੀ ਨੇ ਸਹੁੰ ਚੁੱਕਣੀ ਹੋਵੇ, ਡਰਾਮਾ ਕਰਨਾ ਹੋਵੇ। ਪਰ ਜਿਹੜੇ ਇਹ ਦੇਸ਼ ਦੇ ਲੋਕ ਆ, ਪੰਜਾਬ ਦੇ ਲੋਕ ਆ, ਲੋਕ ਅੱਜ ਵੀ ਰੋਂਦੇ ਫਿਰਦੇ ਆ। ਜਿਵੇਂ ਅੰਗਰੇਜ਼ਾਂ ਦੇ ਵੇਲੇ ਸਾਡੇ ਨਾਲ ਦਰਿੰਦਗੀਆਂ ਹੁੰਦੀਆਂ ਸੀ, ਅੱਜ ਸਾਡੇ ਨਾਲ ਫੇਰ ਹੋ ਰਹੀਆਂ ਔਰ ਸਾਨੂੰ ਕੋਈ ਪੁੱਛ ਨਹੀਂ ਰਿਹਾ, ਸਾਡੀ ਕੋਈ ਬਾਂਗਡੋਰ ਨਹੀਂ ਫੜ ਰਿਹਾ। ਇਸ ਕਰਕੇ ਆਣਾ, ਜੇਕਰ ਕਿਤੇ ਸੁਣਦਾ ਹੋਵੇਂ ਤਾਂ ਯਾਦ ਰੱਖ, ਅੱਜ ਜੇ ਪੰਜਾਬ ਦੀਆਂ ਚੀਕਾਂ ਸੁਣੇ ਤਾਂ ਅੱਜ ਪਤਾ ਨਹੀਂ ਲੱਗਣਾ ਕਿ ਅੱਜ ਹੋ ਹੋਈ ਕੀ ਜਾਂਦਾ। ਅੱਜ ਲੋਹਾ ਲੋਹੇ ਨੂੰ ਵੱਢ ਰਿਹਾ, ਲੱਕੜ ਲੱਕੜ ਨੂੰ ਵੱਢ ਰਹੀ ਆ। ਅੱਜ ਸਾਡੇ ਹੀ ਜਿਹੜੇ ਦੇਸ਼ ਦੇ, ਸਾਡੇ ਪੰਜਾਬ ਦੇ ਲੋਕ ਸੀ, ਇਹਨਾਂ 'ਚ ਜਿਹੜੇ ਤੁਸੀਂ ਅੰਗਰੇਜ਼ਾਂ ਨੂੰ ਜਿਹੜੇ ਕਹਿ ਲਓ ਨਾ, ਜਿਹੜੇ ਅੰਗਰੇਜ਼ਾਂ ਤੋਂ ਤੁਸੀਂ ਬਦਲਾ ਲਿਆ ਹੋਊਗਾ, ਕਹਿੰਦੇ ਆ ਕਿ ਜਿਹੜੇ ਮਾੜੇ ਲੋਕ ਹੁੰਦੇ ਆ ਉਹਨਾਂ ਦੀਆਂ ਆਤਮਾ ਭਟਕਦੀਆਂ ਰਹਿੰਦੀਆਂ, ਉਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ ਰੱਬ ਵੀ। ਉਸੇ ਤਰ੍ਹਾਂ ਉਹ ਇਸ ਦੁਨੀਆ ਤੇ, ਇਸ ਦੇਸ਼, ਇਸ ਪੰਜਾਬ ਦੇ ਵਿੱਚ ਭਟਕਦੇ ਹੋਣੇ ਆ। ਉਹ ਆਤਮਾ ਸਾਡੇ ਅੱਜ ਮੰਤਰੀਆਂ 'ਚ ਵੜ ਗਈਆਂ। ਮੈਂ ਗੱਲ ਕਰਦਾ ਅੰਮ੍ਰਿਤਪਾਲ ਮਹਿਰੋਂ ਦੀ। ਮੈਂ ਕੱਲ ਵੀ ਬੋਲਿਆ ਸੀ, ਅੱਜ ਵੀ ਬੋਲ ਰਿਹਾ। ਉਹ ਕਹਿ ਰਿਹਾ ਕਿ ਕੋਈ ਕਾਰਵਾਈ ਨਹੀਂ ਹੋ ਰਹੀ, ਕਿਸੇ ਨੂੰ ਫੜਿਆ ਨਹੀਂ ਜਾ ਰਿਹਾ। ਜਿਹੜੇ ਬੰਦੇ ਧੀਆਂ ਦੇ ਨਾਲ ਜਿਹੜੀਆਂ ਦਰਿੰਦਗੀਆਂ ਕਰਦੇ ਆ, ਧੱਕੇਸ਼ਾਹੀਆਂ ਕਰਦੇ ਆ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਔਰ ਜਿਹੜੇ ਪੰਜਾਬ ਦੇ ਲੋਕ ਉਹ ਵੀਡੀਓ ਪਾ ਰਹੇ ਆ, ਉਹ ਲੋਕਾਂ ਨੂੰ ਕਹਿ ਰਹੇ ਆ ਕਿ ਉੱਠੋ, ਪੰਥ ਖਲੇ ਅੰਮ੍ਰਿਤਪਾਲ ਮਹਿਰੋਂ ਦਾ ਨਹੀਂ, ਅ, ਸਿੱਖ ਪੰਥ ਕੱਲੇ ਅੰਮ੍ਰਿਤਪਾਲ ਮਹਿਰੋਂ ਦਾ ਨਹੀਂ, ਲੋਕ ਰੌਲਾ ਪਾ ਰਹੇ ਆ ਅੱਜ। ਪਰ ਦੇਸ਼ ਦੇ ਉਹ ਮੰਤਰੀ ਜਿਨ੍ਹਾਂ ਵਿੱਚ ਅੰਗਰੇਜ਼ਾਂ ਦੀਆਂ ਆਤਮਾ ਆਈਆਂ ਹੋਈਆਂ, ਉਹ ਇਹ ਗੱਲਾਂ ਨੂੰ ਸੁਣਨਾ ਨਹੀਂ ਚਾਹੁੰਦੇ। ਇੱਕ ਦੂਜੇ ਤੇ ਤੋਹਮਤਾਂ ਲਾਉਣ ਜੋਗਰੇ ਰਹਿ ਗਏ। ਜਿਵੇਂ ਕਹਿੰਦੇ ਆ, ਸੱਪ ਨੂੰ ਸੱਪ ਲੜੀ ਜਾਂਦਾ, ਸੱਪ ਨੂੰ ਸੱਪ ਲੜੀ ਜਾਂਦਾ, ਪਰ ਜ਼ਹਿਰ ਕਿਸੇ ਨੂੰ ਨਹੀਂ ਚੜ੍ਹੀ ਜਾਂਦਾ। ਇਹ ਲੋਕ ਲੋਕਾਂ ਦੇ ਸਾਹਮਣੇ ਲੜ ਲੜਾ ਕੇ ਬਾਅਦ ਦੇ ਵਿੱਚ ਇਕੱਠੇ ਬਹਿ ਕੇ ਰੋਟੀਆਂ ਖਾਂਦੇ ਆ। ਭਗਤ ਸਿੰਘ ਉੱਠ, ਵੇਖ ਅੱਜ ਪੰਜਾਬ ਦੇ ਹਾਲਾਤ ਕੀ ਹੋਏ ਪਏ ਆ, ਵੇਖ ਅੱਜ ਦੇਸ਼ ਦੇ ਹਾਲਾਤ ਕੀ ਹੋਏ ਪਏ ਆ। ਲੋਕਾਂ ਨੂੰ ਧਰਮ ਦੇ ਨਾਂ ਤੇ ਲੜਾਏ ਰਹੇ ਆ, ਪਰ ਜਿਹੜੀਆਂ ਅਸਲੀ ਕਾਰਵਾਈਆਂ ਉਹ ਨਹੀਂ ਹੋ ਰਹੀਆਂ। ਔਰ ਜਿਸ ਦਿਨ ਲੋਕ ਸੋ ਜਿਸ ਦਿਨ ਕੋਈ ਨੌਕਰੀ ਲੱਗਦਾ, ਚਾਹੇ ਕੋਈ ਨੌਕਰੀ ਲੱਗਦਾ, ਉਸ ਦਿਨ ਤੁਹਾਨੂੰ ਯਾਦ ਕਰਵਾਇਆ ਜਾਂਦਾ ਕਿ ਉਹਨਾਂ ਨੇ ਸਾਡਾ ਦੇਸ਼ ਆਜ਼ਾਦ ਕਰਾਤਾ, ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਪਾ ਕੇ ਦੇਸ਼ ਆਜ਼ਾਦ ਕਰਾਇਆ। ਤੇ ਜਿਸ ਦਿਨ ਤੁਹਾਡਾ ਜਨਮ ਦਿਨ ਹੁੰਦਾ ਸ਼ਹੀਦ ਭਗਤ ਸਿੰਘ ਜੀ, ਉਸ ਦਿਨ ਆ ਕੇ ਵੱਡੇ ਵੱਡੇ ਅਫਸਰ ਤੁਹਾਨੂੰ ਸਲੂਟ ਮਾਰਦੇ ਆ। ਪਰ ਅੱਜ ਉਹਨਾਂ ਅਫਸਰਾਂ ਦੇ ਰਾਜ ਦੇ ਵਿੱਚ ਬਲਾਤਕਾਰੀਆਂ ਨੂੰ ਕੋਈ ਫੜ ਨਹੀਂ ਰਿਹਾ। ਉਹ ਇਹ ਕੌਣ ਕਹਿ ਰਿਹਾ? ਇਹ ਅੰਮ੍ਰਿਤਪਾਲ ਮਹਿਰੋਂ ਕਹਿ ਰਿਹਾ। ਪਰ ਕੀ ਚੱਕਰ ਆ? ਉਸੇ ਤਰ੍ਹਾਂ ਹੀ ਹੋ ਰਿਹਾ ਕਿ ਜਿਹੜੇ ਮੰਤਰੀਆਂ ਦੇ ਨਾਲ, ਜਿਹੜੇ ਅੰਗਰੇਜ਼ਾਂ ਦੇ ਨਾਲ ਹੁੰਦੇ ਸੀ, ਜਿਹੜੇ ਅੰਗਰੇਜ਼ਾਂ ਦੇ ਕਹਿਣੇ ਆ ਚੱਲਦੇ ਸੀ, ਉਹਨਾਂ ਤੇ ਕੋਈ ਕੋਈ ਕਾਰਵਾਈ ਨਹੀਂ ਹੁੰਦੀ ਸੀ। ਤੇ ਅੱਜ ਕੰਮ ਉਹੀ ਹੋ ਰਿਹਾ। ਜਿਵੇਂ ਰਾਜੇ ਮਹਾਰਾਜਿਆਂ ਨੇ ਸਾਨੂੰ ਛਕ ਲਿਆ, ਉਵੇਂ ਇਹ ਛਕੀ ਜਾਂਦੇ ਆ। ਸਾਡੇ ਪੱਲੇ ਕੱਖ ਨਹੀਂ ਬਚ ਰਿਹਾ। ਕਿਉਂ? ਸਾਡਾ ਦੇਸ਼ ਆਜ਼ਾਦ ਹੋਇਆ। ਕਾਸ਼ ਕਿਤੇ ਦੇਸ਼ ਆਜ਼ਾਦ ਕਰਾਏ ਦਾ ਨਾਲੇ ਕੋਈ ਮੁੱਲ ਨਹੀਂ ਪਿਆ, ਕੋਈ ਮੁੱਲ ਨਹੀਂ ਪਿਆ। ਜਿਨ੍ਹਾਂ ਨੂੰ ਆਜ਼ਾਦੀ ਚੋਂ ਕੱਢਣਾ ਸੀ ਔਰ ਜਿਹੜਿਆਂ ਨੇ ਆਜ਼ਾਦੀ ਚੋਂ ਕੱਢਣ ਤੋਂ ਬਾਅਦ ਜਿਹੜੇ ਮੰਤਰੀਆਂ ਨੇ ਇਸ ਦੇਸ਼, ਇਸ ਪੰਜਾਬ ਨੂੰ ਸਾਂਭਣਾ ਸੀ, ਉਹ ਇੰਨਾ ਕੁ ਮਜਬੂਰ ਕਰੀ ਜਾਂਦੇ ਆ ਪੰਜਾਬ ਦੇ ਲੋਕਾਂ ਨੂੰ। ਜਿਹੜੇ ਅੰਗਰੇਜ਼ਾਂ ਤੋਂ ਅਸੀਂ ਆਪਦੀਆਂ ਧੀਆਂ ਭੈਣਾਂ ਬਚਾਉਂਦੇ ਸੀ, ਜਿਨ੍ਹਾਂ ਨੂੰ ਅਸੀਂ ਇਹ ਕਹਿੰਦੇ ਸੀ ਕਿ ਇਹ ਦੇਸ਼ ਦੇ ਵਿੱਚੋਂ ਕਦੋਂ ਨਿਕਲਣਗੇ, ਅੱਜ ਇਹਨਾਂ ਮੰਤਰੀਆਂ ਨੇ ਇੰਨਾ ਕੁ ਮਜਬੂਰ ਕਰਤਾ, ਅੱਜ ਇਸ ਪੰਜਾਬ ਦੀਆਂ ਧੀਆਂ ਭੈਣਾਂ, ਇਸ ਦੇਸ਼ ਦੀਆਂ ਧੀਆਂ ਭੈਣਾਂ ਉਹਨਾਂ ਅੰਗਰੇਜ਼ਾਂ ਦੇ, ਜਿਹੜੇ ਅੰਗਰੇਜ਼ਾਂ ਨੂੰ ਜਿਨ੍ਹਾਂ ਕੰਟਰੀਆਂ 'ਚ ਭਜਾਇਆ, ਅੱਜ ਉਸ ਕੰਟਰੀਆਂ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਜਾ ਰਹੀਆਂ। ਉੱਠ ਸ਼ਹੀਦ ਭਗਤ ਸਿਆਂ, ਉੱਠ, ਵੇਖ ਇਹ ਸਭ ਕੁਛ ਨਜ਼ਾਰਾ ਵੇਖ। ਹੋ ਸਕਦਾ ਤੈਨੂੰ ਚੈਨ ਨਾ ਆਉਂਦੀ ਹੋਵੇ, ਕਿਉਂਕਿ ਸੋਚੀ ਪੈ ਜਾਂਦਾ ਬੰਦਾ। ਕਹਿੰਦੇ ਆ ਨਾ ਕਿ ਜਿਹੜੇ ਚੰਗੇ ਲੋਕ ਹੁੰਦੇ ਆ, ਉਹਨਾਂ ਦੀਆਂ ਜਿਹੜੀਆਂ ਆਤਮਾ ਉਹ ਪਰਮਾਤਮਾ ਦੇ ਕੋਲ ਹੀ ਹੁੰਦੀਆਂ। ਤੇ ਅੱਜ ਪਰਮਾਤਮਾ ਦੇ ਕੋਲ ਬੈਠੇ ਤੁਸੀਂ ਵੀ ਸਵਾਲ ਕਰਦੇ ਹੋਵੋਗੇ ਕਿ ਤੇਰੀ ਸਾਜੀ ਦੁਨੀਆ ਦਾ ਤੈਨੂੰ ਹਿਸਾਬ ਸੁਣਾਉਣਾ ਚਾਹੁੰਦੇ ਆ, ਤੇਰੀ ਸਾਜੀ ਦੁਨੀਆ ਦਾ ਤੈਨੂੰ ਹਿਸਾਬ ਸੁਣਾਉਣਾ ਚਾਹੁੰਦੇ ਆ। ਦੇ ਰੱਬਾ ਅਸਤੀਫਾ, ਅਸੀਂ ਰੱਬ ਹੋਰ ਬਣਾਉਣਾ ਚਾਹੁੰਦੇ ਆ, ਦੇ ਰੱਬਾ ਅਸਤੀਫਾ, ਅਸੀਂ ਰੱਬ ਹੋਰ ਬਣਾਉਣਾ ਚਾਹੁੰਦੇ ਆ। ਤੁਸੀਂ ਇਹ ਗੱਲਾਂ ਕਰਦੇ ਹੋਵੋਗੇ। ਅੱਜ ਮੈਂ ਸਾਰੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਅੱਜ ਤੁਹਾਡੇ ਸਾਹਮਣੇ ਮਸਲਾ ਆ ਰਿਹਾ, ਉਹ ਨਾਮੀ ਚਿਹਰੇ ਬੋਲ ਰਹੇ ਆ ਜਿਨ੍ਹਾਂ ਨੂੰ ਪੰਜਾਬ ਦੇ ਲੋਕ ਜਾਣਦੇ ਆ, ਮੰਤਰੀ ਜਾਣਦੇ ਆ। ਮੰਤਰੀਆਂ ਕੋਲੇ ਵੀ ਉਹ ਮਸਲੇ ਪਹੁੰਚ ਚੁੱਕੇ ਆ, ਅਫਸਰਾਂ ਕੋਲੇ ਵੀ ਉਹ ਮਸਲੇ ਪਹੁੰਚ ਚੁੱਕੇ ਆ। ਕੀ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਕੱਲੀਆਂ ਪੰਜ ਰੁਪਈਆਂ ਦੀ ਮੋਮਬੱਤੀ ਤੱਕ ਸੀਮਿਤ ਰਹਿ ਗਈਆਂ? ਕੀ ਸਾਡੇ ਪੰਜਾਬ, ਸਾਡੇ ਦੇਸ਼ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਫੇਸਬੁੱਕ ਤੇ ਯੂਟਿਊਬ ਤੱਕ ਹੀ ਸੀਮਿਤ ਰਹਿ ਗਈ? ਕੀ ਉਹ ਮੀਡੀਆ ਤੱਕ ਸੀਮਿਤ ਰਹਿ ਗਈ ਕਿ ਬਸ ਕਿ ਜਿਹੜੀ ਅਫਸਰਾਂ ਦੀਆਂ ਧੀਆਂ ਭੈਣਾਂ ਕੱਲੇ ਉਹਨਾਂ ਦੀ ਇੱਜ਼ਤ ਆ, ਜਾਂ ਜਿਹੜੇ ਮੰਤਰੀ ਦੀਆਂ ਧੀਆਂ ਭੈਣਾਂ ਕੱਲੀ ਉਹਨਾਂ ਦੀ ਇੱਜ਼ਤ ਆ? ਕਿ ਜਿਹੜੇ ਆਮ ਲੋਕ ਆ ਇਹਨਾਂ ਦੀਆਂ ਧੀਆਂ ਭੈਣਾਂ ਦੀ ਕੋਈ ਇੱਜ਼ਤ ਹੈ ਨਹੀਂਗੀ? ਭਰਾਵੋ, ਇਹਨਾਂ ਨੂੰ ਵੀ ਉਨੀਆਂ ਹੀ ਧੀਆਂ ਪਿਆਰੀਆਂ ਜਿੰਨੀਆਂ ਤੁਹਾਨੂੰ। ਅੰਮ੍ਰਿਤਪਾਲ ਮਹਿਰੋਂ ਰੋ ਪਿਆ, ਕਹਿੰਦਾ ਕਾਰਵਾਈ ਨਹੀਂ ਹੋ ਰਹੀ। ਕਿਉਂ ਨਹੀਂ ਹੋ ਰਹੀ? ਲੋਕ ਪੁੱਛ ਰਹੇ ਆ ਕਿਹੜੀ ਗੱਲੋਂ ਨਹੀਂ ਹੋ ਰਹੀ? ਕੀ ਹੁਣ ਸਾਡਾ ਦੇਸ਼ ਜਿਹੜਾ ਸ਼ਹੀਦਾਂ ਦੇ ਨਾਮ ਤੇ ਜਾਣਿਆ ਜਾਂਦਾ, ਇਹ ਬਲਾਤਕਾਰੀਆਂ ਨੂੰ ਜਾਂ ਜਿਹੜੇ ਦੇਸ਼ ਦੇ ਉਲਟ ਕੰਮ ਕਰ ਰਹੇ ਆ, ਕੀ ਇਹ ਉਹਨਾਂ ਦਾ ਪੱਖ ਪੂਰਨਗੇ? ਔਰ ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਜਿਹੜੇ ਦੇਸ਼ ਦੀ ਗੱਲ ਕਰਦੇ ਆ, ਉਹਨਾਂ ਨੂੰ ਜੇਲ੍ਹਾਂ 'ਚ ਕਿਉਂ ਸੁੱਟਿਆ ਜਾਂਦਾ? ਫਿਰ ਵਾਕਈ ਅਸੀਂ ਕਵਾਂਗੇ ਉੱਠ ਸ਼ਹੀਦ ਭਗਤ ਸਿਆਂ, ਵੇਖ ਅੱਜ ਹਾਲਾਤ ਉਹੀ ਆ, ਬਸ ਨਾਮ ਬਦਲਿਆ, ਜਨਰਲ ਅਡਾਇਰ ਦੀ ਥਾਂ ਤੇ ਕੋਈ ਪੰਜਾਬੀ ਦਾ ਨਾਂ ਜੁੜ ਗਿਆ, ਕਿਸੇ ਦੇਸ਼ ਦੇ ਵਿਅਕਤੀ ਦਾ ਨਾਮ ਜੁੜ ਗਿਆ, ਪਰ ਹਾਲਾਤ ਸਾਡੇ ਅੱਜ ਉਹੀ ਆ। ਸਾਡੀ ਕੋਈ ਮੰਨਾ ਮਨਾਈ ਨਹੀਂ ਹੋ ਰਹੀ। ਜਿਵੇਂ ਅੰਗਰੇਜ਼ ਹੁਕਮ ਦਿੰਦੇ ਸੀ ਉਵੇਂ ਕਰਦੇ ਸੀ ਅਫਸਰਸ਼ਾਹੀ, ਅੱਜ ਵੀ ਉਵੇਂ ਹੁੰਦਾ। ਐਮਐਲਏਆਂ ਦੇ ਕਹਿਣ ਤੇ ਪਰਚੇ ਹੁੰਦੇ ਆ, ਐਮਐਲਏਆਂ ਦੇ ਕਹਿਣ ਤੇ ਪਰਚੇ ਰੋਕੇ ਜਾਂਦੇ ਆ। ਸਾਡੇ ਨਾਲ ਹਾਲਾਤ ਅੱਜ ਉਹੀ ਹੋ ਰਹੇ ਆ, ਸਾਡੀ ਕੋਈ ਨਹੀਂ ਸੁਣ ਸੁਣਵਾਈ ਕਰ ਰਿਹਾ। ਉੱਠ ਸ਼ਹੀਦ ਭਗਤ ਸਿਆਂ, ਉੱਠ, ਵੇਖੋ ਅੱਜ ਹਾਲਾਤ। ਊਧਮ ਸਿੰਘ ਜੀ, ਤੁਹਾਡੇ ਨਾਮ ਤੇ ਵੋਟਾਂ ਮੰਗ ਮੰਗ ਕੇ ਲੋਕਾਂ ਨੇ ਸਰਕਾਰਾਂ ਬਣਾ ਲਈਆਂ, ਤੁਹਾਡਾ ਨਾਮ ਲੈ ਲੈ ਕੇ ਵੋਟਾਂ ਲੈ ਲਈਆਂ, ਪਰ ਤੁਹਾਡੇ ਨਾਮ ਨੂੰ ਡੋਬ ਰਹੇ ਆ, ਤੁਹਾਡੇ ਨਾਮ ਨੂੰ ਡੋਬ ਰਹੇ ਆ। ਕਾਸ਼ ਕਿਤੇ ਤੁਸੀਂ ਅੱਜ ਇਸ ਦੁਨੀਆ ਦੇ ਵਿੱਚ ਹੁੰਦੇ ਤਾਂ ਮੈਂ ਕਹਿੰਨਾ ਤੁਸੀਂ ਮੱਥੇ ਤੇ ਹੱਥ ਰੱਖ ਲੈਣਾ ਸੀ। ਤੇ ਸਾਨੂੰ ਅੱਜ ਮਜਬੂਰ ਕੀਤਾ ਜਾ ਰਿਹਾ। ਅੱਜ ਕਾਨੂੰਨ ਵਿਵਸਥਾ ਇਹੋ ਜਿਹੀ ਕਰਤੀ ਆ ਕਿ ਸਾਡੇ ਧੀਆਂ ਪੁੱਤ ਸੇਫ ਨਹੀਂ ਗੇ। ਤੇ ਮੇਰੀ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਆ, ਲੋਕਾਂ ਨੂੰ ਬੇਨਤੀ ਆ ਕਿ ਇਹ ਗੱਲਾਂ ਸਰਕਾਰ ਤੱਕ ਪਹੁੰਚਾ ਦਿਓ ਤਾਂ ਕਿ ਜਿਹੜੇ ਸ਼ਹੀਦਾਂ ਦੇ ਨਾਂ ਤੇ ਵੋਟਾਂ ਮੰਗ ਕੇ ਘਰਾਂ ਦੇ ਵਿੱਚ ਜਿੰਦਰੇ ਲਾ ਕੇ ਆਪਦੇ ਆਪ ਨੂੰ ਬੈਠੇ ਆ, ਜਿਹੜੇ ਜਹਾਜ਼ਾਂ 'ਚ ਠੂਣੇ ਲੈਣ ਜੋਗਰੇ ਰਹਿ ਗਏ ਆ, ਉਹਨਾਂ ਤੱਕ ਇਹ ਗੱਲਾਂ ਪਹੁੰਚ ਸਕਣ ਕਿ ਭਾਈ ਤੁਸੀਂ ਜਿਨ੍ਹਾਂ ਦਾ ਨਾਮ ਲੈ ਕੇ ਸਰਕਾਰਾਂ ਬਣਾਈਆਂ, ਅੱਜ ਉਹਨਾਂ ਦੇ ਨਾਮ ਤੇ ਕੰਮ ਵੀ ਕਰੋ। ਅੰਮ੍ਰਿਤਪਾਲ ਮਹਿਰੋਂ ਰੋ ਰਿਹਾ, ਉਹ ਕਹਿ ਰਿਹਾ ਕਿ ਕਾਰਵਾਈ ਨਹੀਂ ਹੋ ਰਹੀ। ਕਾਰਵਾਈ ਕਿਉਂ ਨਹੀਂ ਹੋ ਰਹੀ, ਇਹ ਪੰਜਾਬ ਦੇ ਲੋਕ ਪੁੱਛਦੇ ਆ। ਪੰਜਾਬ ਦੇ ਲੋਕੋ, ਤੁਸੀਂ ਅਫਸਰਾਂ ਤੱਕ, ਇਹ ਸਰਕਾਰਾਂ ਤੱਕ ਗੱਲ ਪਹੁੰਚਾਓ ਤਾਂ ਕਿ ਉਹ ਅਫਸਰਾਂ ਦੇ ਕੰਮਾਂ ਦੇ ਵਿੱਚ ਵਿਘਨ ਨਾ ਪਾਉਣ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਮਿਲੇ। ਜਿਹੜੇ ਵੀ ਦੋਸ਼ੀ ਆ ਉਹਨਾਂ ਨੂੰ ਸਜ਼ਾ ਮਿਲੂਗੀ ਤਾਂ ਅਸੀਂ ਪੂਰੇ ਐ ਅਸੀਂ ਵੀ ਮੁੱਛ ਮਰੋੜ ਕੇ ਕਹਿ ਸਕਦੇ ਆ, ਥਾਪੀ ਮਾਰ ਕੇ ਕਹਿ ਸਕਦੇ ਆ ਕਿ ਇਹ ਭਾਈ ਪੰਜਾਬ ਸਾਡਾ, ਇਹ ਦੇਸ਼ ਸਾਡਾ, ਇੱਥੇ ਗੁਨਾਹਗਾਰਾਂ ਨੂੰ ਸਜ਼ਾ ਮਿਲਦੀ ਆ। ਤੇ ਜਿਵੇਂ ਅੱਜ ਕੱਲ੍ਹ ਸਜ਼ਾ ਨਹੀਂ ਮਿਲ ਰਹੀ, ਉਹ ਜੇ ਕੋਈ ਸਾਡੇ ਕੋਲੋਂ ਪੁੱਛੇ ਵੀ ਧੀ ਦੀ ਇੱਜ਼ਤ, ਭੈਣ ਦੀ ਇੱਜ਼ਤ ਦੀ ਕੀ ਉਹ ਆ, ਅਸੀਂ ਸਿਰਫ ਇੱਕੋ ਗੱਲ ਕਹਿ ਸਕਦੇ ਆ, ਉਹਦੀ ਕੀਮਤ ਸਿਰਫ ਉਹਦੀ ਸਜ਼ਾ ਪੰਜ ਰੁਪਈਆਂ ਦੀ ਮੋਮਬੱਤੀ ਆ, ਹੋਰ ਕੁਝ ਵੀ ਨਹੀਂ। ਪੰਜ ਰੁਪਈਆਂ ਦੀ ਮੋਮਬੱਤੀ ਲੋਕ ਦਸ ਮਿੰਟਾਂ ਵਾਸਤੇ ਜਗਾ ਲੈਂਦੇ ਆ, ਉਸ ਤੋਂ ਬਾਅਦ ਨਾ ਤਾਂ ਕਦੇ ਸਜ਼ਾ ਮਿਲੀ ਆ। ਲੋਕ ਮੁੱਦੇ ਦੇ ਹਿਸਾਬ ਨਾਲ ਚੱਲਦੇ ਆ, ਗਾਣੇ ਦੇ ਹਿਸਾਬ ਦੇ ਨਾਲ ਚੱਲਦੇ। ਜਿਵੇਂ ਗਾਣੇ ਦੇ ਹਿਸਾਬ ਤੇ ਗਾਣਾ ਚੱਲ ਪਏ, ਬਿੱਲੋ ਠੁਮਕਾ ਲਗਾ, ਉਦੋਂ ਠੁਮਕਾ ਲੱਕ ਹਿਲਾਉਣ ਲੱਗ ਜਾਂਦੇ ਆ। ਮੇਰਾ ਬਾਲਮ ਥਾਣੇਦਾਰ ਚਲਾਵੇ ਜਿਪਸੀ, ਉਦੋਂ ਹੱਥ ਹਿਲਾਉਣ ਲੱਗ ਜਾਂਦੇ ਆ। ਜਦੋਂ ਗਾਣਾ ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜ਼ੀ ਬੰਗਾਂ ਚੜ੍ਹਾ ਲਈ, ਉੱਥੋਂ ਬੰਗਾਂ ਦੇ ਇਸ਼ਾਰੇ ਕਰਨ ਲੱਗ ਜਾਂਦੇ ਆ। ਜਦੋਂ ਜਿਹੜਾ ਵੀ ਗਾਣਾ ਨੱਚੂਗੀ ਸਾਡੇ ਨਾਲ ਉਹਨੂੰ ਦਿਲ ਵੀ ਦਿਆਂਗੇ, ਉਦੋਂ ਦਿਲ ਦੇ ਇਸ਼ਾਰੇ ਕਰਨ ਲੱਗ ਜਾਂਦੇ ਆ। ਜੇ ਸ਼ਰਾਬ ਦਾ ਗਾਣਾ, ਉਹ ਸ਼ਰਾਬ ਚੱਕ ਲੈਂਦੇ ਆ। ਉਸੇ ਤਰ੍ਹਾਂ ਜਿਵੇਂ ਆਪਦੀ ਮੂਵਮੈਂਟ ਬਦਲ ਲੈਂਦੇ ਆ ਗਾਣਿਆਂ ਦੇ ਹਿਸਾਬ ਦੇ ਨਾਲ, ਉਸੇ ਤਰ੍ਹਾਂ ਹੀ ਮਸਲਿਆਂ ਦੇ ਹਿਸਾਬ ਦੇ ਨਾਲ ਬਦਲ ਜਾਂਦੇ ਆ। ਮੁੱਦਾ ਦੋ ਦਿਨ ਚੱਲਦਾ, ਜਿਵੇਂ ਗਾਣਾ ਪੰਜ ਜਾਂ ਦਸਾਂ ਮਿੰਟਾਂ ਦਾ ਚੱਲਦਾ, ਉਸੇ ਤਰ੍ਹਾਂ ਚਾਹੇ ਉਹ ਧੀ ਦੀ ਇੱਜ਼ਤ ਦਾ, ਚਾਹੇ ਉਹ ਦੇਸ਼ ਦੀ ਗੱਲ ਆ, ਚਾਹੇ ਉਹ ਕਿਸੇ ਚੀਜ਼ ਦੀ ਗੱਲ ਆ, ਉਹ ਕੁਝ ਕੁ ਦਿਨਾਂ ਵਾਸਤੇ ਚੱਲਦੀ ਆ। ਉਸ ਤੋਂ ਬਾਅਦ ਨਾ ਤਾਂ ਮੀਡੀਆ, ਨਾ ਪ੍ਰਸ਼ਾਸਨ, ਨਾ ਲੋਕ, ਨਾ ਸਰਕਾਰ ਕੋਈ ਧਿਆਨ ਨਹੀਂ ਦਿੰਦਾ। ਜਿਹਨੂੰ ਸਜ਼ਾ ਹੋਣੀ ਹੁੰਦੀ ਆ ਉਹ ਆਰਾਮ ਨਾਲ ਬੈਠੇ ਹੁੰਦੇ ਆ, ਤੇ ਜੇ ਕੋਈ ਦੋਸ਼ੀ ਹੋਵੇ ਉਹਨੂੰ ਸਜ਼ਾ ਉਡੀਕ ਕਰਦੇ ਰਹਿ ਜਾਂਦੇ ਕਿੱਦੇ ਮਿਲੂਗੀ, ਤੇ ਜਿਹੜਾ ਦੋਸ਼ੀ ਨਾ ਹੋਵੇ, ਨਜਾਇਜ਼ ਫਸਾਇਆ ਹੋਵੇ, ਉਹ ਉਡੀਕਾਂ ਕਰਦੇ ਰਹਿ ਜਾਂਦੇ ਆ ਕਿ ਕਿਸ ਦਿਨ ਬਾਹਰ ਆਊਗਾ। ਲੋਕ ਐਮਪੀ ਤੱਕ ਬਣਾ ਦਿੰਦੇ ਆ, ਪਰ ਬਾਹਰ ਫਿਰ ਵੀ ਨਹੀਂ ਕੱਢਿਆ ਜਾਂਦਾ। ਇਹ ਸਾਡੇ ਹਾਲਾਤ ਬਣਾਏ ਪਏ ਆ। ਸਾਡੇ ਪੱਲੇ ਹੈ ਕੀ ਆ, ਸਾਨੂੰ ਦੱਸ ਦਿਓ, ਜਾਂ ਤੁਸੀਂ ਲਿਖ ਕੇ ਲਾ ਦਿਓ ਇਸ ਦੇਸ਼ ਦੇ ਵਿੱਚ ਕਿ ਭਾਈ ਇਸ ਦੇਸ਼ ਦੇ ਵਿੱਚ ਕਿਸੇ ਨੂੰ ਜਨਮ ਨਾ ਦਿਓ, ਕਿਉਂਕਿ ਜੇ ਕਿਸੇ ਨੇ ਨਰਕ ਵੇਖਣਾ ਤਾਂ ਇਸ ਦੇਸ਼ ਦੇ ਵਿੱਚ ਨਰਕ ਆ, ਜਿਹਦੇ ਜਿੱਥੇ ਧੱਕੇਸ਼ਾਹੀਆਂ ਹੁੰਦੀਆਂ, ਜਿੱਥੇ ਕੋਈ ਸੁਣਵਾਈ ਨਾ ਹੁੰਦੀ ਹੋਵੇ, ਐਦੇ ਉੱਤੇ ਨਰਕ ਕੀ ਹੋ ਸਕਦਾ? ਕਿਸੇ ਦਾ ਕਤਲ ਹੋਇਆ ਹੋਵੇ, ਕਿਸੇ ਦਾ ਬਲਾਤਕਾਰ ਹੋਇਆ ਹੋਵੇ, ਸੜਕਾਂ ਤੇ ਧਰਨੇ ਲੱਗਦੇ ਰਹਿ ਜਾਣ ਔਰ ਕਾਰਵਾਈਆਂ ਨਾ ਹੋਣ, ਐਦੇ ਉੱਤੇ ਨਰਕ ਕੀ ਹੋ ਸਕਦਾ? ਐਦੇ ਉੱਤੇ ਕੀ ਨਰਕ ਹੋ ਸਕਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।